ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੇ ਭਗਵੰਤ ਸਿੰਘ ਮਾਨ ਜੀ, ਜੋ ਮੁੱਖ ਮੰਤਰੀ ਨੇ ਪੰਜਾਬ ਦੇ ਤੇ ਧੂਰੀ ਹਲਕੇ ਤੋਂ ਐਮਐਲਏ ਨੇ। ਉਹਨਾਂ ਨੇ ਜਿਹੜੀ ਮੈਨੂੰ ਦਫ਼ਤਰ ਦੀ ਜ਼ਿੰਮੇਵਾਰੀ ਸੰਭਾਈ ਹੈ, ਮੈਨੂੰ ਤੇ ਅ, ਦਲਬੀਰ ਢਿੱਲੋਂ ਨੂੰ, ਅਸੀਂ ਇਸ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾਵਾਂਗੇ ਔਰ ਜੋ ਆਸਾਂ, ਵਿਸ਼ਵਾਸ ਤੇ ਆਸ ਦੇ ਨਾਲ ਮਾਨ ਸਾਹਿਬ ਨੇ ਸਾਨੂੰ ਇਹ ਦਫ਼ਤਰ 'ਚ ਬਿਠਾਇਆ ਹੈ, ਅਸੀਂ ਉਹਨੂੰ ਚਾਰ ਚੰਨ ਲਾਵਾਂਗੇ, ਮਾਨ ਸਾਹਿਬ ਦਾ ਮਾਨ ਸਤਿਕਾਰ ਹਲਕੇ 'ਚ ਵਧਾਵਾਂਗੇ। ਔਰ ਨਾਲ ਹੀ ਮੈਂ ਬੇਨਤੀ ਕਰਦਾ ਕਿ ਮਾਨ ਸਾਹਿਬ ਦੀ ਸੋਚ ਹੈ ਕਿ ਜਿਹੜੀਆਂ ਚੋਣਾਂ ਹੋ ਰਹੀਆਂ ਨੇ ਪੰਚਾਇਤਾਂ ਦੀਆਂ, ਉਹ ਜ਼ਿਆਦਾ ਤੋਂ ਜ਼ਿਆਦਾ ਸਰਬਸੰਮਤੀ ਨਾਲ ਕੀਤੀਆਂ ਜਾਣ, ਧੂਰੀ ਹਲਕੇ ਦੇ ਖਾਸ ਕਰਕੇ, ਕਿਉਂਕਿ ਮਾਨ ਸਾਹਿਬ ਦਾ ਆਪਣਾ ਹਲਕਾ ਹੈ ਔਰ ਉਹਨਾਂ ਨੂੰ ਅਹ, ਅਹ, ਜਿਹੜੇ ਸੰਮਤੀ ਅਹ, ਨਾਲ ਚੁਣੀਆਂ ਜਾਣਗੀਆਂ ਪੰਚਾਇਤਾਂ, ਉਹਨਾਂ ਨੂੰ ਵੱਖਰੇ ਫੰਡ ਵੀ ਦਿੱਤੇ ਜਾਣਗੇ। ਵੈਸੇ ਤਾਂ ਮਾਨ ਸਾਹਿਬ ਨੇ ਪੂਰੇ ਹਲਕੇ 'ਚ ਕੋਈ ਘਾਟ ਹੀ ਨਹੀਂ ਛੱਡੀ। ਔਰ ਮੈਂ ਸਾਰੇ ਵਲੰਟੀਅਰ, ਜਿਹੜੇ ਪੁਰਾਣੇ ਵਲੰਟੀਅਰ ਨੇ, ਖਾਸ ਕਰਕੇ ਘਰਾਂ 'ਚ ਬੈਠੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਓ, ਦਫ਼ਤਰ ਆਓ, ਇਹ ਦਫ਼ਤਰ ਤੁਹਾਡਾ ਹੈ, ਤੁਸੀਂ ਸੰਭਾਲੋ। ਤੁਹਾਡੇ ਕੰਮ, ਲੋਕਾਂ ਦੇ ਕੰਮ ਆਪਾਂ ਰਲ ਕੇ ਕਰੀਏ। ਪੰਚਾਇਤਾਂ ਦੇ ਮੇਰੇ ਵੀਰ ਜਿਨ੍ਹਾਂ ਨੇ ਕਾਗਜ਼ ਭਰਨੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਸਾਡਾ ਇਹ ਦਫ਼ਤਰ, ਮਾਨ ਸਾਹਿਬ ਦਾ ਦਫ਼ਤਰ ਚੌਵੀ ਘੰਟੇ ਖੁੱਲ੍ਹਾ ਹੈ, ਕੋਈ ਸੰਡੇ ਨਹੀਂ, ਕੋਈ ਸੈਚਰਡੇ ਨਹੀਂ, ਹਰ ਰੋਜ਼ ਇਹ ਦਫ਼ਤਰ ਖੁੱਲੂਗਾ। ਜਿਸ ਵੀ ਭੈਣ ਭਰਾ ਨੂੰ ਕੋਈ ਤਕਲੀਫ ਹੈ, ਕੋਈ ਆਪਣਾ ਕੰਮ ਹੈ, ਪਿੰਡਾਂ ਦੇ ਕੰਮ ਨੇ, ਸ਼ਹਿਰ ਦੇ ਕੰਮ ਨੇ, ਅਸੀਂ ਉਹਨਾਂ ਨੂੰ ਅ, ਇਮਾਨਦਾਰੀ ਨਾਲ ਨਿਭਾਵਾਂਗੇ। ਇਹ ਮੈਂ ਮਾਨ ਸਾਹਿਬ ਨੂੰ ਤੇ ਸਾਡੀ ਸਮੁੱਚੀ ਟੀਮ ਨੂੰ, ਸਾਡੀ ਲੀਡਰਸ਼ਿਪ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਸ ਵਿਸ਼ਵਾਸ ਨਾਲ ਤੁਸੀਂ ਸਾਨੂੰ ਧੂਰੀ ਦਾ ਦਫ਼ਤਰ ਦੇ ਵਿੱਚ ਬਿਠਾਇਆ ਹੈ, ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹ ਅਸੀਂ ਇਮਾਨਦਾਰੀ ਤੇ ਤਨਦੇਹੀ ਨਾਲ ਨਿਭਾਵਾਂਗੇ। ਇਨਕਲਾਬ।
ਜਿੰਦਾਬਾਦ।